ਧੰਨ ਗੁਰ ਸਿੱਖ ਸਾਧੂ ਪੈਰ ਤਰੰਦੇ, ਚਰਨ ਧੂੜ ਪ੍ਰਦਾਨ ਕਰ ਸੰਤ ਵੇਦ ਜਸ ਗਾਏ ਸੁਨੰਦੇ। ਧੰਨ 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 ਜਨ ਆਇਆ, ਜਿਹ ਪ੍ਰਸਾਦ ਸਭ ਜਗਤ ਤਰਾਇਆ। ਪਰਮ ਪੂਜੀਏ ਪਾਦ ਵਾਲੀ ਕੁਲ ਆਲਮ ਹਜ਼ੂਰੇ ਅਨਵਰ ਸ਼ਾਹੇ ਸ਼ਹਿਨਸ਼ਾਹ ਛਤਰ ਚਵਰ ਤਖਤ ਦੇ ਮਾਲਿਕ, ਰੂਹਾਨੀਅਤ ਦੇ ਮੁਜੱਸਮੇ, ਕਲਯੁਗ ਦੇ ਬੋਹਿਤ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਮਹਾਪੁਰਸ਼ਾਂ ਦੇ ਤਪ ਸਥਾਨ ਤੇ ਅੰਗੀਠਾ ਸਾਹਿਬ ਦੇ ਅਸਥਾਨ ਤੇ ਸਜ ਬੈਠੇ ਸਤਿਗੁਰਾਂ ਦੀ ਸਾਜੀ ਨਿਵਾਜੀ ਸਾਧ ਸੰਗਤ ਜੀ, ਆਪ ਜੀ ਵਡਭਾਗੀ ਹੋ। ਹਰ ਸਾਲ ਦੀ ਤਰ੍ਹਾਂ ਮਹਾਨ ਪਰਉਪਕਾਰੀ ਨਾਮ ਬਾਣੀ ਦੇ ਰਸੀਏ ਮਹਾਪੁਰਸ਼ ਸੰਤ ਹਰਵਿੰਦਰ ਸਿੰਘ ਜੀ ਸੰਗਤ ਦੇ ਸਹਿਯੋਗ ਦੇ ਨਾਲ ਸਤਿਗੁਰਾਂ ਦੀ ਅਸੀਸ ਲੈ ਕੇ ਮਹਾਪੁਰਸ਼ਾਂ ਦੀ ਪਾਵਨ ਪਵਿੱਤਰ ਯਾਦ ਵਿੱਚ ਔਰ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਜੋਤੀ ਜੋਤ ਸਮਾਉਣ ਦੇ ਪਾਵਨ ਪੁਰਬ ਨੂੰ ਮਨਾਉਂਦਿਆਂ ਹੋਇਆਂ ਕਈ ਦਿਨਾਂ ਤੋਂ ਪਾਵਨ ਦੀਵਾਨ ਸਜਦੇ ਬੇਅੰਤ ਸੰਤ ਮਹਾਪੁਰਸ਼ ਰਾਗੀ ਢਾਡੀ ਸਾਹਿਬਾਨ ਹਾਜ਼ਰੀ ਲਵਾਉਂਦੇ ਨੇ, ਜਿਨ੍ਹਾਂ ਦੀ ਹਾਜ਼ਰੀ ਗਿਆਨੀ ਭਗਵਾਨ ਸਿੰਘ ਜੀ ਜੌਹਲ ਸਟੇਜ ਦੇ ਵੱਲੋਂ ਲਵਾ ਰਹੇ ਨੇ। ਬਹੁਤ ਸਤਿਕਾਰਯੋਗ ਹੋਣੇ ਹੋਣੇ ਮਹਾਪੁਰਸ਼ ਸੰਤ ਬਾਬਾ ਅਵਤਾਰ ਸਿੰਘ ਜੀ ਦਲ ਪੰਥ ਬਿਧੀ ਚੰਦ ਸੁਰ ਸਿੰਘ ਵਾਲੇ ਸੰਗਤਾਂ ਦੇ ਵਿੱਚ ਤਸ਼ਰੀਫ ਫਰਮਾ ਨੇ। ਬੇਅੰਤ ਵਿਦਵਾਨ ਮਹਾਪੁਰਸ਼ ਬੈਠੇ ਨੇ, ਸਮਾਂ ਨਹੀਂ ਸਾਰਿਆਂ ਦੇ ਨਾਮ ਲੈ ਸਕੀਏ ਕਿਉਂਕਿ ਸਮਾਂ ਬਹੁਤ ਸੀਮਤ ਹੈ। ਆਓ ਪਿਆਰ ਸਤਿਕਾਰ ਸਹਿਤ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਆਲਮ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਅਜੇ ਗੋਬਿੰਦ ਰਾਏ ਦੇ ਰੂਪ ਦੇ ਵਿੱਚ ਸਾਢੇ ਕੁ ਪੰਜ ਸਾਲ ਦੀ ਅਵਸਥਾ ਹੈ। ਲਖਨੌਰ ਦੇ ਅਸਥਾਨ ਤੇ ਸਤਿਗੁਰੂ ਪਾਤਸ਼ਾਹ ਸੁਸ਼ੋਭਿਤ ਮਾਨ ਨੇ, ਬੇਅੰਤ ਸੰਗਤ ਸਜੀ ਹੋਈ ਹੈ। ਪਾਲਕੀ ਆਈ, ਉਸ ਪਾਲਕੀ ਦੇ ਨਾਲ ਤਕਰੀਬਨ ਦੋ ਢਾਈ ਸੌ ਸੰਗਤਾਂ ਦਾ ਇਕੱਠ ਹੈ। ਪਾਲਕੀ ਨੂੰ ਮੋਢੇ ਤੇ ਚੁੱਕਿਆ ਹੋਇਆ ਸੰਗਤਾਂ ਨੇ, ਤੇ ਜਿਸ ਸਮੇਂ ਪਾਲਕੀ ਸਾਹਿਬਾਂ ਦੇ ਨਜ਼ਦੀਕ ਆਈ, ਉਸ ਫਕੀਰ ਦੇ ਨੇਤਰਾਂ ਨੇ ਸਾਹਿਬਾਂ ਦੇ ਦੀਦਾਰ ਕੀਤੇ ਤੇ ਪਾਲਕੀ ਵਿੱਚੋਂ ਥੱਲੇ ਉਤਰ ਗਏ। ਮੁਰੀਦ ਹੈਰਾਨ ਨੇ ਕਿ ਪੀਰ ਜੀ ਪਾਲਕੀ ਤੋਂ ਕਿਉਂ ਥੱਲੇ ਉਤਰੇ ਨੇ? ਥੱਲੇ ਹੀ ਨਹੀਂ ਉਤਰੇ, ਚਰਨਾਂ ਵਿੱਚੋਂ ਜੋੜਾ ਉਤਾਰ ਦਿੱਤਾ ਪੀਰ ਜੀ ਨੇ ਤੇ ਨੰਗੇ ਚਰਨੀ ਸਾਹਿਬਾਂ ਦੇ ਦੀਦਾਰ ਕਰਨ ਵਾਸਤੇ ਤੁਰ ਪਏ ਨੇ। ਫਕੀਰ ਆਰਿਫੁਦੀਨ ਜੀ, ਕਿਸੇ ਨੇ ਬਦਰੁਦੀਨ ਵੀ ਲਿਖਿਆ ਹੈ। ਬਹੁਤ ਚੇਲੇ ਨੇ ਉਸ ਦੇ ਨਾਲ, ਮੁਰੀਦ ਨੇ, ਕੁਝ ਖਲੋਤੇ ਨੇ, ਕੁਝ ਨਾਲ ਚੱਲੇ ਨੇ ਤੇ ਸਾਹਿਬਾਂ ਦੇ ਹਜ਼ੂਰ ਪਹੁੰਚੇ ਨੇ। ਜਿਸ ਸਮੇਂ ਜਾ ਕੇ ਨਮਸਕਾਰ ਕੀਤੀ, ਕੁਨਸ ਕੀਤੀ, ਮੱਥਾ ਟੇਕਿਆ ਤੇ ਸਾਹਿਬਾਂ ਨੇ ਸਤਿਕਾਰ ਦਿੱਤਾ, ਬੜੇ ਅਦਬ ਸਤਿਕਾਰ ਦੇ ਨਾਲ ਪਾਸ ਬਿਠਾਇਆ। ਕੁਝ ਬਚਨ ਬਲਾਸ ਹੋਏ, ਜਿਹੜੇ ਬਚਨ ਹੋਏ ਉਹ ਸਮਾਂ ਨਹੀਂ ਕਿ ਮੈਂ ਸੰਗਤਾਂ ਦੇ ਸਾਹਮਣੇ ਰੱਖਾਂ। ਦਰਸ਼ਨ ਦੀਦਾਰ ਕਰਨ ਦੇ ਉਪਰੰਤ ਕੁਝ ਸਮਾਂ ਬੈਠ ਕੇ ਜਦੋਂ ਪੀਰ ਜੀ ਵਾਪਸ ਆਏ ਨਾ ਆਪਣੀ ਸੰਗਤ ਦੇ ਵਿੱਚ, ਤੇ ਜਿਹੜੇ ਮੁਰੀਦ ਸੀ ਉਹ ਰਹਿ ਨਾ ਸਕੇ। ਕਹਿਣ ਲੱਗੇ, ਪੀਰ ਜੀ, ਸਾਰਾ ਇਸਲਾਮ ਆਪ ਜੀ ਦੇ ਅੱਗੇ ਝੁਕਦਾ ਹੈ, ਰਾਜੇ ਮਹਾਰਾਜੇ ਤੁਹਾਨੂੰ ਕੁਨਸਾਂ ਕਰਦੇ ਨੇ, ਮੱਥਾ ਟੇਕਦੇ ਨੇ, ਤੇ ਤੁਸੀਂ ਕੇਵਲ ਉਸ ਬਾਲਕ ਦੇ ਦੀਦਾਰ ਕਰਨ ਵਾਸਤੇ ਪਹੁੰਚੇ, ਉਹ ਵੀ ਨੰਗੇ ਪੈਰੀ। ਕੀ ਕਾਰਨ ਹੈ? ਕੌਣ ਨੇ? ਕਿਉਂ ਇੰਨਾ ਸਤਿਕਾਰ ਹੈ? ਤੇ ਪੀਰ ਜੀ ਕਹਿਣ ਲੱਗੇ, ਤੁਸੀਂ ਮੇਰਾ ਸਤਿਕਾਰ ਕਿਉਂ ਕਰਦੇ ਹੋ? ਮੈਨੂੰ ਕਿਉਂ ਸਤਿਕਾਰ ਦਿੰਦੇ ਹੋ? ਕਹਿਣ ਲੱਗੇ, ਪੀਰ ਜੀ, ਤੁਸੀਂ ਅੱਲਾ ਦੀ ਇਬਾਦਤ ਕਰਦੇ ਹੋ, ਤੁਸੀਂ ਖੁਦਾ ਦੀ ਬੰਦਗੀ ਕਰਦੇ ਹੋ। ਕਹਿਣ ਲੱਗੇ, ਅਸੀਂ ਖੁਦਾ ਦੀ ਬੰਦਗੀ ਕਰਦੇ ਹਾਂ ਤੇ ਤੁਸੀਂ ਸਾਨੂੰ ਸਤਿਕਾਰ ਦਿੰਦੇ ਹੋ। ਉਹ ਤੇ ਸਾਖਸ਼ਾਤ ਖੁਦਾ ਨੇ, ਉਹ ਤੇ ਸਾਖਸ਼ਾਤ ਅੱਲਾ ਨੇ, ਅਸੀਂ ਉਹਨਾਂ ਦੇ ਦੀਦਾਰ ਕਰਨ ਵਾਸਤੇ ਗਏ ਹਾਂ। ਕਾਹਦਾ ਸਤਿਕਾਰ ਹੈ? ਬੰਦਗੀ ਦਾ। ਗਰ ਬਜ਼ੁਰਗੀ ਤੋ ਕਰ ਬੰਦਗੀ, ਵਰਨਾ ਆਖਰ ਮੈਂ ਕਸੀ ਸ਼ਰਮੰਦਗੀ। ਆਦਮੀ ਹਸਤ ਅਜ਼ ਬਰਾਏ ਬੰਦਗੀ, ਬੰਦਗੀ ਬੇਬੰਦਗੀ ਸ਼ਰਮੰਦਗੀ। ਕਹਿੰਦਾ ਆਦਮੀ ਬੰਦਗੀ ਕਰਨ ਵਾਸਤੇ ਆਇਆ, ਜੇ ਬੰਦਗੀ ਨਹੀਂ ਤੇ ਸ਼ਰਮਿੰਦਗੀ ਉਠਾਉਣੀ ਪਵੇਗੀ। ਇਸੇ ਲਈ ਭਾਈ ਨੰਦ ਲਾਲ ਜੀ ਨੇ ਬੜਾ ਪਿਆਰਾ ਸ਼ਬਦ ਕਿਹਾ, ਕਹਿ ਕੇ ਸਮਾਪਤੀ ਹੈ। ਬੇਦਾਰ ਅਸਤ ਜ਼ਿੰਦਗੀ ਇਹ ਸਾਹਿਬਾਨੇ ਸ਼ੌਂਕ, ਗੋਆ ਹਰਾਮ ਕਰ ਦੂੰ ਅੱਜ ਖਾਬ ਸ਼ੁਬਹ। ਕਹਿੰਦੇ ਇਹ ਜਿਹੜੀ ਜ਼ਿੰਦਗੀ ਹੈ ਨਾ, ਇਹ ਖੁਦਾ ਨੇ, ਪਰਮਾਤਮਾ ਨੇ ਬੰਦਗੀ ਕਰਨ ਵਾਸਤੇ ਦਿੱਤੀ ਹੈ, ਤੇ ਅਸੀਂ ਸੌਂ ਕੇ ਲੰਘਾ ਲੈਂਦੇ, ਅਸੀਂ ਸੌਂ ਕੇ ਗਵਾ ਲੈਂਦੇ। ਮਹਾਂਪੁਰਸ਼ਾਂ ਨੇ ਇਹੀ ਤੇ ਬਚਨ ਕਹੇ ਨੇ ਤੁਹਾਨੂੰ ਕਿ ਇਹ ਜ਼ਿੰਦਗੀ, ਇਹ ਜੀਵਨ ਬਹੁਤ ਵੱਡੇ ਭਾਗਾਂ ਕਰਕੇ ਮਿਲਿਆ, ਸੌਣ ਵਾਸਤੇ ਨਹੀਂ ਮਿਲਿਆ। ਸੰਤ ਹਰੀ ਸਿੰਘ ਜੀ ਰੰਧਾਵੇ ਵਾਲੇ ਕਹਿ ਕੇ ਗਏ ਨੇ, ਗੁਰੂ ਅੰਗਦ ਸਾਹਿਬ ਜੀ, ਅਸੀਂ ਮਾਲਕ ਦੇ ਘਰ ਵਿੱਚ ਰਸਾਈ ਪ੍ਰਾਪਤ ਕਰਨੀ ਹੈ। ਪਰਖ ਕੀਤੀ ਗੁਰੂ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ, ਤੇ ਪਰਖ ਦੇ ਵਿੱਚ ਸਾਰੇ ਫੇਲ ਹੋ ਗਏ। ਬਾਬਾ ਬੁੱਢਾ ਸਾਹਿਬ ਜੀ ਵੀ ਰਹਿ ਗਏ, ਕੇਵਲ ਕੇਵਲ ਤੇ ਕੇਵਲ ਰਹਿ ਗਏ ਗੁਰੂ ਅੰਗਦ ਦੇਵ ਮਹਾਰਾਜ। ਪੁਰਖਾ ਤੂੰ ਕਿਉਂ ਨਹੀਂ ਵਾਪਸ ਗਿਆ? ਤੇ ਸਾਹਿਬ ਸ੍ਰੀ ਗੁਰੂ ਤੇ ਗੁਰੂ ਅੰਗਦ ਸਾਹਿਬ ਜੀ, ਜਿਨ੍ਹਾਂ ਦੇ ਤਰੇਹਠ ਸ਼ਲੋਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨੇ, ਕਹਿਣ ਲੱਗੇ ਕਿਸ ਹੀ ਕੋਈ ਕੋਏ ਮੰਨ ਨਿਮਾਣੀ ਇੱਕ ਤੂੰ, ਕਿਉ ਨਾ ਮਰੀਜੈ ਰੋਏ, ਜਾਂ ਲਗੇ ਚਿੱਤ ਨਾ ਆਵਈ। ਜੇ ਮਾਲਕ ਚਿੱਤ ਨਹੀਂ ਆਇਆ ਤੇ ਕਾਹਦਾ ਜ਼ਿੰਦਗੀ ਹੈ? ਇਸ ਜੀਵਨ ਦੇ ਨਾਲੋਂ ਮਰ ਜਾਣਾ ਬਿਹਤਰ ਹੈ। ਜੇ ਮਾਲਕ ਨੇ ਬਖਸ਼ਿਸ਼ ਕੀਤੀ ਹੈ, ਇਹ ਜੀਵਨ ਮਿਲਿਆ ਹੈ, ਤੇ ਅਸੀਂ ਕਿਉਂ ਸਤਿਕਾਰ ਕਰਦੇ ਮਹਾਂਪੁਰਸ਼ਾਂ ਦਾ, ਸਾਰਿਆਂ ਦਾ? ਇਹਨਾਂ ਨੇ ਬੰਦਗੀ ਕੀਤੀ ਹੈ, ਇਹਨਾਂ ਨੇ ਸੇਵਾ ਕੀਤੀ ਹੈ, ਇਹਨਾਂ ਨੇ ਕੋਈ ਪਰਿਵਾਰ ਵਾਸਤੇ ਨਹੀਂ, ਇਲਾਕੇ ਵਾਸਤੇ ਨਹੀਂ, ਕਿਸੇ ਪਿੰਡ ਵਾਸਤੇ ਨਹੀਂ, ਇਹ ਤੇ ਕੁੱਲ ਦੁਨੀਆ ਦਾ ਉਧਾਰ ਕਰਨ ਵਾਸਤੇ ਹੈ। ਸਾਰੀ ਦੁਨੀਆ ਦਾ ਉਧਾਰ ਕਰਨ ਵਾਸਤੇ ਸੰਤ ਬਣਦੇ ਨੇ। ਸੰਤ ਹਰਵਿੰਦਰ ਸਿੰਘ ਜੀ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆਪ ਤਰੇ ਤਾਰੇਨ ਸਰਿੱਠਾ। ਸੰਤ ਆਪ ਵੀ ਤਰਦੇ ਨੇ ਤੇ ਦੁਨੀਆ ਨੂੰ ਵੀ ਤਾਰਦੇ ਨੇ। ਅਸੀਂ ਉਹਨਾਂ ਦੀ ਪਾਵਨ ਯਾਦ ਵਿੱਚ ਜੁੜ ਬੈਠੇ ਹਾਂ। ਕੱਲ ਨੂੰ ਖਾਲਸੇ ਦਾ ਪ੍ਰਗਟ ਦਿਵਸ ਹੈ। ਜੇ ਅਜੇ ਤੱਕ ਕਿਸੇ ਨੇ ਅੰਮ੍ਰਿਤ ਦੀ ਦਾਤ ਨਹੀਂ ਪ੍ਰਾਪਤ ਕੀਤੀ ਤੇ ਭਾਈ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਬਾਣੀ ਤੇ ਬਾਣੇ ਦੇ ਧਾਰਨੀ ਹੋ ਕੇ ਨਸ਼ਿਆਂ ਦਾ ਤਿਆਗ ਕਰੀਏ, ਤਾਂ ਹੀ ਇਹ ਮਹਾਂਪੁਰਸ਼ਾਂ ਦੀ ਪਾਵਨ ਯਾਦ ਮਨਾਈ ਹੋਈ ਸਫਲੀ ਹੋਏਗੀ। ਹੋਈਆਂ ਭੁੱਲਾਂ ਗਲਤੀਆਂ ਮੁਆਫ ਕਰਨੀਆਂ ਮਹਾਂਪੁਰਸ਼ ਮਹਿਰੋਂ ਵਾਲੇ, ਉਹਨਾਂ ਦੀ ਵੀ ਹਾਜ਼ਰੀ ਆਪ ਸੰਗਤਾਂ ਨੇ ਪ੍ਰਵਾਨ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਕਾਰਯੋਗ Singh Sahib Giani Gurbachan Singh ਜੀ ਦਾ ਸਤਿਕਾਰ ਬੜੇ ਅਦਬ ਦੇ ਨਾਲ ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ ਔਰ ਸਤਿਕਾਰਯੋਗ ਬਾਬਾ ਹਰਵਿੰਦਰ ਸਿੰਘ ਜੀ ਕਰ ਰਹੇ ਨੇ। ਬੋਲੇ ਸੋ ਨਿਹਾਲ।